ਮੇਰੇ ਪਿਆਰੇ ਪੰਜਾਬ ਦੇ ਕਾਲੇ ਦੌਰ ਦੀਆਂ ਕਥਾ ਕਹਾਣੀਆਂ ਅਸੀਂ ਅਕਸਰ ਨਿੱਤ ਅਖ਼ਬਾਰਾਂ 'ਚ ਪੜ੍ਹਦੇ ਹਾਂ। ਹੁਣ ਤਾਂ ਕਈ ਪੁਰਾਣੇ ਤੇ ਸੇਵਾ ਮੁਕਤ ਆਪਣੇ ਦੌਰ ਦੀਆਂ ਚੰਗੀਆਂ ਮੰਦੀਆਂ ਘਟਨਾਵਾਂ ਨੂੰ ਕਿਸੇ ਕਾਲਮ ਦੇ ਰੂਪ ਵਿੱਚ ਅਖ਼ਬਾਰਾਂ ਦੀਆਂ ਸੁਰਖੀਆਂ ਬਣਾਉਂਦੇ ਹਨ। ਲੋਕਾਂ ਨਾਲ ਵੀ ਬਹੁਤ ਧੱਕਾ ਹੋਇਆ ਉਸ ਦੌਰ ਵਿੱਚ ਤੇ ਪੁਲਿਸ ਨੇ ਵੀ ਬਹੁਤ ਜੰਮਦੀਆਂ ਚਲਾਈਆਂ। ਕਈ ਥਾਂ 'ਤੇ ਪੁਲਿਸ ਮੁਲਾਜ਼ਮਾਂ ਨਾਲ ਵੀ ਅਣਹੋਣੀ ਹੋਈ। ਇਹੀ ਤਾਂ ਕਾਲਾ ਦੌਰ ਸੀ। ਇੱਕ ਸੰਤਾਪ ਸੀ ਜੋ ਪੰਜਾਬ ਵਾਸੀਆਂ ਨੇ ਭੋਗਿਆ। ਬਹੁਤ ਸਾਰੇ ਨੌਜਵਾਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ, ਚਾਹੇ ਉਹ ਪੁਲਿਸ ਮੁਕਾਬਲੇ ਦੇ ਰੂਪ ਵਿੱਚ ਸੀ ਜਾਂ ਅਖੌਤੀ ਖਾੜਕੂਆਂ ਦੇ ਨਾਂ 'ਤੇ। ਚਾਹੇ ਛੁਰੀ ਖਰਬੂਜੇ 'ਤੇ ਵੱਜੀ ਜਾਂ ਖਰਬੂਜਾ ਛੁਰੀ 'ਤੇ, ਨੁਕਸਾਨ ਤਾਂ ਖਰਬੂਜੇ ਦਾ ਹੀ ਹੋਇਆ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਕਿਸੇ ਵਾਰਦਾਤ ਤੋਂ ਬਾਅਦ ਪ੍ਰਸ਼ਾਸਨ ਦੁਆਰਾ ਆਮ ਲੋਕਾਂ 'ਤੇ ਪਾਬੰਦੀਆਂ ਲਗਾਈਆਂ ਜਾਂਦੀਆਂ ਸਨ। ਸੱਪ ਦੇ ਜਾਣ ਪਿੱਛੋਂ ਲਕੀਰ ਪਿੱਟਣ ਦਾ ਰਿਵਾਜ ਬਦਸਤੂਰ ਜਾਰੀ ਸੀ ਤੇ ਭੋਲੇ-ਭਾਲੇ ਲੋਕ ਫਸ ਜਾਂਦੇ ਸਨ ਤੇ ਪੁਲਿਸ ਦੇ ਛੋਟੇ ਮੁਲਾਜ਼ਮਾਂ ਦਾ ਤੋਰੀ-ਫੁਰਕਾ ਚੱਲ ਜਾਂਦਾ ਸੀ। ਗੱਡੀਆਂ ਦੇ ਕਾਗਜ਼-ਪੱਤਰ, ਪੁਲਿਸ ਨਾਕੇ, ਦੋਹਰੀਆਂ ਸਵਾਰੀਆਂ, ਆਮ ਜਨਤਾ ਤਾਂ ਫਸੀ ਸਮਝੋ। ਉਸ ਦੌਰ ਵਿੱਚ ਖਾਕੀ ਦਾ ਤਾਂ ਰੱਬ ਹੀ ਹੁੰਦੀ ਸੀ ਤੇ ਬਿਨਾਂ ਵਕੀਲ, ਦਲੀਲ ਤੇ ਅਪੀਲ ਹੀ ਕਾਰਵਾਈ ਚੱਲਦੀ ਸੀ। ਹਾਂ, ਪੈਸੇ ਦੇ ਪਹੀਏ ਜ਼ਰੂਰ ਚੱਲਦੇ ਸਨ। ਉਸ ਦਿਨ ਮੇਰੇ ਦਾਦਾ ਜੀ ਦਾ ਸੰਦੇਸ਼ ਮਿਲਿਆ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ। ਉਸ ਸਮੇਂ ਉਹ ਆਪਣੇ ਜੱਦੀ ਪਿੰਡ ਰਹਿੰਦੇ ਸੀ ਤੇ ਅਸੀਂ ਮੰਡੀ ਡੱਬਵਾਲੀ ਰਹਿੰਦੇ ਸਾਂ। 7 ਕੁ ਕਿਲੋਮੀਟਰ 'ਤੇ ਸਾਡੇ ਸ਼ਹਿਰ ਤੋਂ ਪਿੰਡ ਦਰਮਿਆਨ ਪੰਜਾਬ ਹਰਿਆਣੇ ਦੀ ਹੱਦ ਸੀ। ਮੇਰੇ ਪਾਪਾ ਜੀ ਨੇ ਮੇਰੇ ਦਾਦਾ ਜੀ ਦਾ ਪਤਾ ਲੈਣ ਦੀ ਸਲਾਹ ਬਣਾਈ। ਨਾਲ ਮੇਰੇ ਫੁੱਫੜ ਜੀ ਵੀ ਸ੍ਰੀ ਬਲਦੇਵ ਸਿੰਘ ਨੇ ਨਾਲ ਜਾਣਾ ਸੀ। ਮੈਂ ਵੀ ਨਾਲ ਜਾਣ ਦੀ ਜਿੱਦ ਕੀਤੀ। ਉਸ ਸਮੇਂ ਸਾਡੇ ਕੋਲ ਐਨਫੀਲਡ ਮੋਟਰਸਾਈਕਲ ਹੁੰਦਾ ਸੀ। ਅਸੀਂ ਤਿੰਨੇ ਪਿੰਡ ਨੂੰ ਦਾਦਾ ਜੀ ਦਾ ਪਤਾ ਲੈਣ ਚੱਲ ਪਏ। ਅਜੇ ਗੁਰੂ ਨਾਨਕ ਕਾਲਜ ਕੋਲ ਪਹੁੰਚੇ ਹੀ ਸੀ ਕਿ ਨਾਕਾ ਲਾਈ ਖੜ੍ਹੇ ਪੁਲਿਸ ਮੁਲਾਜ਼ਮਾਂ ਨੇ ਰੋਕ ਲਿਆ। ਤਿੰਨ ਸਵਾਰੀਆਂ ਬੈਠੀਆਂ ਵੇਖ ਕੇ ਉਹ ਸਾਨੂੰ ਪੁਲਿਸ ਚੌਕੀ ਲੈ ਗਏ।
ਅਸੀਂ ਕਸੂਰਵਾਰ ਸੀ। ਮੌਕੇ 'ਤੇ ਹਾਜ਼ਰ ਇੰਚਾਰਜ ਨੇ ਸਾਨੂੰ ਸਾਡੇ ਕੰਮ ਬਾਰੇ ਪੁੱਛਿਆ ਤੇ ਜਦੋਂ ਮੇਰੇ ਪਾਪਾ ਜੀ ਨੇ ਦੱਸਿਆ ਕਿ ਉਹ ਹਰਿਆਣੇ ਵਿੱਚ ਫੀਲਡ ਕਾਨੂੰਗੋ ਹਨ ਤੇ ਇਹ ਉਹਨਾਂ ਦਾ ਇਸ਼ਾਰਾ ਮੇਰੇ ਫੁੱਫੜ ਜੀ ਵੱਲ ਸੀ। BDPO ਦਫ਼ਤਰ ਲੰਬੀ ਵਿਖੇ ਪਟਵਾਰੀ ਸਨ ਤੇ ਮੇਰੇ ਬਾਰੇ ਦੱਸਿਆ ਕਿ ਇਹ ਕਾਕਾ ਬਾਦਲ ਸਕੂਲ ਵਿੱਚ ਸੁਪਰਡੈਂਟ ਹੈ। ਪੁਲਿਸ ਮੁਲਾਜ਼ਮ ਦੀਆਂ ਬਾਸਾਂ ਖਿੱਲਰ ਗਈਆਂ ਤੇ ਕਹਿੰਦਾ, ਅੱਜ ਤਾਂ ਚੰਗੇ ਮੁਲਾਜ਼ਮ ਫਸੇ ਹਨ। ਸਾਡੀ ਤਿੰਨਾਂ ਦੀ ਜਾਮਾ ਤਲਾਸ਼ੀ ਲਈ ਗਈ ਤੇ ਜੇਬ ਵਿਚਲੇ ਪੈਸੇ, ਕਾਗਜ਼ ਪੱਤਰ, ਸਾਡੀਆਂ ਘੜੀਆਂ ਤੇ ਪਾਪਾ ਜੀ ਦੇ ਪਾਇਆ ਸੋਨੇ ਦਾ ਕੜਾ ਵੀ ਲੈ ਲਿਆ। ਸਾਨੂੰ ਉੱਥੇ ਪਏ ਮੰਜੇ 'ਤੇ ਬੈਠਣ ਦਾ ਹੁਕਮ ਸੁਣਾ ਕੇ ਇਹ ਅਹਿਸਾਨ ਵੀ ਕਰ ਦਿੱਤਾ ਕਿ ਤੁਸੀਂ ਮੁਲਾਜ਼ਮ ਹੋ, ਇਸ ਲਈ ਮੰਜੇ 'ਤੇ ਬਿਠਾ ਰਹੇ ਹਾਂ, ਨਹੀਂ ਤਾਂ ਥੱਲੇ ਹੀ ਬਿਠਾਉਣਾ ਸੀ। ਉਸ ਦਿਨ ਸ਼ਨੀਵਾਰ ਸੀ ਤੇ ਉਹਨਾਂ ਮੁਤਾਬਕ ਹੁਣ ਸਾਨੂੰ ਸੋਮਵਾਰ ਨੂੰ ਹੀ ਜੱਜ ਦੇ ਪੇਸ਼ ਕੀਤਾ ਜਾ ਸਕੇਗਾ ਤੇ ਸੋਮਵਾਰ ਤੋਂ ਪਹਿਲਾਂ ਜ਼ਮਾਨਤ ਮੁਸ਼ਕਲ ਸੀ ਤੇ 2 ਦਿਨ ਸਾਨੂੰ ਪੁਲਿਸ ਹਿਰਾਸਤ ਵਿੱਚ ਹੀ ਰਹਿਣਾ ਪੈਣਾ ਸੀ। ਅਸੀਂ ਘੰਟਾ ਕੁ ਮੰਜੇ 'ਤੇ ਬੈਠੇ ਰਹੇ ਤੇ ਬਾਅਦ ਸੰਦੇਸ਼ ਭੇਜਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਕੋਈ ਵੀ ਜੁਗਾੜ ਨਾ ਬਣਿਆ। ਮੇਰਾ ਵਿਚਾਰ ਸੀ ਕਿ ਅਸੀਂ ਕਿਵੇਂ ਨਾ ਕਿਵੇਂ ਅੱਡੇ 'ਤੇ ਮੋਹਰੀ ਸੇਠ ਤੱਕ ਗੱਲ ਪਹੁੰਚਾਈ ਜਾਵੇ, ਕਿਉਂਕਿ ਉਸ ਦੀ ਕਿੱਲਿਆਂ ਵਾਲੀ ਚੌਂਕੀ 'ਚ ਪੂਰੀ ਜਾਣ ਪਛਾਣ ਸੀ। ਪਰ ਕੋਈ ਗੱਲ ਨਾ ਬਣੀ ਤੇ ਸੂਰਜ ਨੂੰ ਛਿਪਣ ਲਈ ਉਤਾਵਲਾ ਹੋ ਰਿਹਾ ਸੀ ਤੇ ਸਾਡੇ ਤਿੰਨਾਂ ਦੇ ਮੱਥੇ 'ਤੇ ਚਿੰਤਾ ਸਾਫ਼ ਝਲਕ ਰਹੀ ਸੀ ਤੇ ਇਹ ਚਿੰਤਾ ਗੂੜ੍ਹੀ ਹੁੰਦੀ ਜਾ ਰਹੀ ਸੀ। ਇੰਨੇ ਨੂੰ ਪਿੰਡ ਕੰਦੂ ਖੇੜੇ ਦਾ ਸਰਪੰਚ ਕਿਸੇ ਕੰਮ ਲਈ ਚੌਂਕੀ ਆ ਗਿਆ ਤੇ ਉਹ ਮੇਰੇ ਫੁੱਫੜ ਜੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਸ ਨੇ ਜਦੋਂ ਸਾਡੀ ਹਾਲਤ ਵੇਖੀ ਤਾਂ ਉਹ ਚੌਂਕੀ ਇੰਚਾਰਜ 'ਤੇ ਗੁੱਸੇ ਹੋਇਆ। ਉਸ ਨੇ ਕਿਹਾ, ਇਹ ਤਿੰਨੇ ਮੁਲਾਜ਼ਮ ਹਨ, ਖਾੜਕੂ ਨਹੀਂ ਹਨ। ਕਿਉਂ ਤੁਸੀਂ ਆਮ ਜਨਤਾ ਨੂੰ ਤੰਗ ਕਰਦੇ ਹੋ? ਜੇ ਤੁਹਾਨੂੰ ਜ਼ਿਆਦਾ ਹੀ ਡਰ ਹੈ ਤਾਂ ਇਹਨਾਂ ਨੂੰ ਵਾਪਸ ਡੱਬਵਾਲੀ ਭੇਜ ਦਿਓ। ਸ਼ਰੀਫ ਨਾਗਰਿਕਾਂ ਨੂੰ ਤੰਗ ਕਰਨਾ ਠੀਕ ਨਹੀਂ ਹੈ। ਪਤਾ ਨਹੀਂ ਉਸ ਸਰਪੰਚ ਦਾ ਪੁਲਿਸ ਵਿੱਚ ਇੰਨਾ ਦਬਦਬਾ ਕਿਉਂ ਸੀ। ਉਸ ਅੱਗੇ ਕੋਈ ਪੁਲਿਸ ਮੁਲਾਜ਼ਮ ਬੋਲ ਨਹੀਂ ਸੀ ਰਿਹਾ। ਫਿਰ ਪੁਲਿਸ ਨੇ ਸਾਨੂੰ ਛੱਡ ਦਿੱਤਾ। ਉਸ ਸਰਪੰਚ ਦੀ ਬਦੌਲਤ ਸਾਡੇ ਜਮ੍ਹਾਂ ਪੈਸੇ ਜੋ 2000 ਦੇ ਕਰੀਬ ਸਨ ਤੇ ਬਾਕੀ ਸਮਾਨ ਸਾਨੂੰ ਵਾਪਸ ਮਿਲ ਗਿਆ, ਜਿਸ ਦੀ ਪੁਲਿਸ ਕੋਲੋਂ ਵਾਪਸੀ ਦੀ ਉਮੀਦ ਘੱਟ ਹੀ ਸੀ। ਫਿਰ ਅਸੀਂ ਵਾਪਸ ਘਰ ਆ ਗਏ। ਉਹ ਸਰਪੰਚ ਜੋ ਕਿਸੇ ਵੀ ਬਹਾਨੇ ਚੌਂਕੀ ਆਇਆ, ਸਾਡੇ ਲਈ ਰੱਬ ਤੋਂ ਘੱਟ ਨਹੀਂ ਸੀ। ਨਹੀਂ ਤਾਂ ਕੀ ਹੁੰਦਾ, ਹੁਣ ਤਾਂ ਸੋਚ ਕੇ ਵੀ ਡਰ ਆਉਂਦਾ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਪੰਜਾਬ ਦੇ ਦੌਰ ਦੇ ਆਪਣੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।